ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਦਗਾਣਾ ਗੀਤ Mali dhurkot ਜੀ ਤੇ Barru dhurkot ਜੀ ਵੱਲੋਂ। ਤੂੰਬੀ ਵਜਾਉਣਗੇ Barru dhurkot ਜੀ, ਗੀਤ ਗਾਉਣਗੇ Mali dhurkot ਜੀ। ਹਾਂਜੀ, ਪੇਸ਼ ਕਰਦੇ ਹਾਂ।
ਤੂੰ ਤੇਰੇ ਤੂੰ ਵੀ ਜਾਊਂਗਾ।
ਆਓ ਤੂੰ ਵੀ ਕਿਹੜੇ ਤੇ ਜਾਏਗਾ?
ਤੂੰ ਸੈੱਟ ਕਰ ਵੀ ਤੂੰ ਕਿਹੜੇ ਤੇ ਕਰਨੀ ਹੈ। ਚਮਕੀਲੇ ਢਾਲ ਤੇ ਕਰ ਲੈ, ਜਿਹੜਾ ਮਰਜ਼ੀ ਕਰ।
ਚਲ ਦਾਰੂ ਨਾਲ ਪੀ ਲੱਗੇ ਦੋ ਸੌ ਤੀਹ, ਮਨ ਚੱਟ ਤਲੀ ਦੇ ਉੱਤੇ ਧਰ ਕੇ ਮਿੱਤਰ ਮੈਂ ਖੰਡ ਬਣ ਗਈ।
ਹਾਂ, ਖੰਡ ਬਣ ਕੇ ਇਹਦੇ ਲਾ ਦੇ।
ਚੱਲ ਚੱਲ
ਚਲੋ ਜੀ,
ਇੱਕ ਮਿੰਟ।
ਦਾਰੂ ਨਾਲ ਤੂੰ ਪੀ ਲੱਗੇ ਦੋ ਸੌ ਅਤੀ, ਦਾਰੂ ਨਾਲ ਤੂੰ ਪੀ ਲੱਗੇ ਦੋ ਸੌ ਅਤੀ, ਮਿੰਨਤਾਂ ਮੈਂ ਕਰ ਕਰ ਹਾਣੀਆਂ ਵੀ ਤੇਰੀਆਂ ਤਾਂ ਜਮੀ ਹਰ ਗਈ ਹਾਏ। ਦਿਨ ਰਾਤ ਦੀ, ਦਿਨ ਰਾਤ ਦੀ, ਦਿਨ ਰਾਤ ਦੀ ਕਮਾਈ ਤੇਰੀ ਕੰਮ ਆ ਵੀ ਸਾਰੀ ਰੇਤ ਵਿੱਚ ਰਲ ਗਈ। ਦਿਨ ਰਾਤ ਦੀ ਕਮਾਈ ਤੇਰੀ ਹਾਣੀਆਂ ਵੀ ਸਾਰੀ ਰੇਤ ਵਿੱਚ ਰਲ ਗਈ। ਹੁਣ ਕਰਾਂ ਦੱਸ ਕੀ ਮੇਰਾ, ਕਰਾਂ ਦੱਸ ਕੀ।
ਕੋਈ ਨਹੀਂ ਕੋਈ ਨਹੀਂ,
ਕੋਈ ਨੀ, ਕੋਈ ਨੀ।
ਕੱਟ ਕੇ ਲਾ ਦੀ ਓਏ।
ਉੱਕਿਆ।
ਔਕ ਗਿਆ।
ਉੱਕ ਗਿਆ, ਕੋਈ ਗੱਲ ਨਹੀਂ, ਯਾਦ ਕਰ ਤੂੰ ਸਮਾਰ ਕੇ।
ਕੋਈ ਨੀ, ਫੇਰ ਬਣਾ ਲਾਂਗੇ ਯਾਰ, ਕਾਹਨੂੰ।
ਹਾਂ, ਚੱਲ।
ਚਲੋ ਜੀ।
ਦੇਖ ਲੈ Nrega ਵਿੱਚ ਰੌਲਾ ਪੈਂਦਾ ਵਾਧੂ, ਦੇਖ ਲੈ Nrega ਵਿੱਚ ਰੌਲਾ ਪੈਂਦਾ ਵਾਧੂ, ਹਾਜ਼ਰੀ ਲਵਾ ਕੇ ਘਰੇ ਮੁੜ ਜਾਂਦਾ ਸਾਡੂ, ਹਾਜ਼ਰੀ ਲਵਾ ਕੇ ਘਰੇ ਮੁੜ ਜਾਂਦਾ ਸਾਡੂ। ਕੱਲੀ ਕੱਲੀ ਬੈਠੀ ਕਿਸ ਗੱਲਾਂ ਕਰਦੀ, ਕੱਲੀ ਕੱਲੀ ਬੈਠੀ ਕਿਸ ਗੱਲਾਂ ਕਰਦੀ। ਹੋ ਗਈ ਜੇ Nrega ਵਿੱਚ ਲੇਟ ਸੋਹਣਿਆ, ਦੇਖ ਲੈ ਮੈਡਮ ਮੈਨੂੰ ਰਹਿੰਦੀ ਲੜਦੀ। ਹੋ ਗਈ ਜੇ Nrega ਵਿੱਚ ਲੇਟ ਸੋਹਣਿਆ, ਦੇਖ ਲੈ ਮੈਡਮ ਮੈਨੂੰ ਰਹਿੰਦੀ ਲੜਦੀ, ਵੇ ਮੈਨੂੰ ਰਹਿੰਦੀ ਲੜਦੀ। ਅੱਠ ਵਜਦੇ ਦੇ ਨਾਲ ਮੈਂ Nrega ਵਿੱਚ ਜਾਣਾ ਵੇ, ਅੱਠ ਵਜੇ ਦੇ ਨਾਲ ਮੈਂ Nrega ਵਿੱਚ ਜਾਣਾ ਵੇ, ਹਾਜ਼ਰੀ ਲਵਾ ਕੇ ਉਦੋਂ ਬਾਅਦ ਖਾਂਦੇ ਖਾਣਾ ਵੇ। ਪਾਣੀ ਵਾਲੀ ਪਾਣੀ ਪਿਆ ਕੇ ਦੇਖ ਲੈ ਵੇ, ਉਦੋਂ ਬਾਅਦ ਚਾਹ ਤਰਦੀ। ਹੋ ਗਈ ਜੇ Nrega ਵਿੱਚ ਲੇਟ ਸੋਹਣਿਆ, ਦੇਖ ਲੈ ਮੈਡਮ ਮੈਨੂੰ ਰਹਿੰਦੀ ਲੜਦੀ। ਹੋ ਗਈ ਜੇ Nrega ਵਿੱਚ ਲੇਟ ਸੋਹਣਿਆ, ਦੇਖ ਲੈ ਮੈਡਮ ਮੈਨੂੰ ਰਹਿੰਦੀ ਲੜਦੀ ਵੇ, ਮੈਨੂੰ ਰਹਿੰਦੀ ਲੜਦੀ। ਐਤਕੀ ਦਾ ਕੰਮ ਮਸਟੋਲ ਲਿਆਂਦਾ ਖਾਲ ਦਾ ਹਾਏ। ਐਤਕੀ ਦਾ ਕੰਮ ਮਸਟੋਲ ਲਿਆਂਦਾ ਖਾਲ ਦਾ, ਬੁੱਢਾ ਠੇਰਾ ਦੇਖ ਕੇ ਚੰਗਿਆੜ ਮਾਰਦਾ। ਹੋਇਆ ਕਿ ਜੇ ਮੈਥੋਂ ਹੁਣ ਕੰਮ ਨਹੀਂ ਹੁੰਦਾ, ਮੈਂ ਧੁੱਪੇ ਨਾਲ ਮਰਦੀ। ਹੋ ਗਈ ਜੇ Nrega ਵਿੱਚ ਲੇਟ ਸੋਹਣਿਆ, ਦੇਖ ਲੈ ਮੈਡਮ ਮੈਨੂੰ, ਦੇਖ ਲੈ ਮੈਡਮ ਮੈਨੂੰ ਰਹਿੰਦੀ ਲੜਦੀ। ਹੋ ਗਈ ਜੇ Nrega ਵਿੱਚੋਂ ਲੇਟ ਸੋਹਣਿਆ, ਦੇਖ ਲੈ ਮੈਡਮ ਮੈਨੂੰ ਰਹਿੰਦੀ ਲੜਦੀ ਵੀ, ਮੈਨੂੰ ਰਹਿੰਦੀ ਲੜਦੀ। ਧੂੜਕੋਟ ਵਾਲਾ ਗੱਲਾਂ ਸੱਚੀਆਂ ਪੇ ਕਰਦਾ ਹਾਏ। ਧੂੜਕੋਟ ਵਾਲਾ ਗੱਲਾਂ ਸੱਚੀਆਂ ਪੇ ਕਰਦਾ, ਗੀਤ ਜੱਸ ਨਾ ਕੇ ਇਹਦੇ ਪੈਰ ਰਿਹਾ ਟਾਲਦਾ। ਧੂੜਕੋਟ ਵਾਲਾ ਗੱਲਾਂ ਸੱਚੀਆਂ ਪੇ ਕਰਦਾ, ਗੀਤ ਜੱਸ ਨਾ ਕੇ ਇਹਦੇ ਪੈਰ ਰਿਹਾ ਟਾਲਦਾ। ਜਿੱਥੋਂ ਵੱਜ ਜਾਂਦੇ ਪੰਜ, ਉਹ ਤੋਂ ਬਾਅਦ ਦੇਖ ਲੈ ਵੇ ਫਿਰ ਕੋਈ ਨਹੀਂ ਖੜਦੀ। ਹੋ ਗਈ ਜੇ Nrega ਵਿੱਚ ਲੇਟ ਸੋਹਣਿਆ, ਦੇਖ ਲੈ ਮੈਡਮ ਮੈਨੂੰ ਰਹਿੰਦੀ ਲੜਦੀ। ਹੋ ਗਈ ਜੇ Nrega ਵਿੱਚ ਲੇਟ ਸੋਹਣਿਆ, ਦੇਖ ਲੈ ਮੈਡਮ ਮੈਨੂੰ ਰਹੀ ਲੜਦੀ ਵੀ, ਮੈਨੂੰ ਰਹੀ ਲੜਦੀ।
ਓਕੇ।
ਓਕੇ।
ਹਾਂਜੀ, ਜੇ ਗਾਣਾ ਬਾਈ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ। ਇਹ ਬਹੁਤ ਸੱਚਾਈ ਲਿਖੀ ਹੈ ਸਾਡੇ ਬਾਬੇ ਨੇ, ਬਹੁਤ ਟੈਲੈਂਟ ਹੈ ਇਹਨਾਂ ਦੋਨਾਂ ਬੰਦਿਆਂ 'ਚ। ਤੇ ਇਹਨਾਂ ਦਾ ਨਾਂ ਹੈਗਾ ਮੱਲ ਧੂਰਕੋਟ ਤੇ ਇਹਨਾਂ ਦਾ ਨਾਂ ਹੈਗਾ ਬਾਰੂ ਧੂਰਕੋਟ। ਜਿਹੜਾ ਹੀ ਬੰਦਾ ਸਪੋਰਟ ਕਰਨਾ ਚਾਹੁੰਦਾ ਬਾਈ, ਸਾਡੇ ਨਾਲ ਕੰਟੈਕਟ ਕਰ ਲੇ। ਇਹ ਬੰਦੇ ਥੋ- ਪੂਰੇ ਕਲਾਕਾਰ ਬੰਦੇ ਨੇ, ਇਹਨਾਂ ਦਾ ਕੋਈ ਬਣ ਸਕਦਾ ਗਾਣਾ ਗੁਣਾ ਰਿਕਾਰਡ। ਜੇ ਕੋਈ ਹੈਗਾ ਵੀਰ, ਸਾਡੇ ਨਾਲ ਸੰਪਰਕ ਕਰ ਲਿਆ, ਆਪਾਂ ਗਾਣਾ ਰਿਕਾਰਡ ਕਰਾਵਾਂਗੇ, ਪੈਸੇ ਲਾ ਦਾਂਗੇ ਆਪਾਂ ਆਪਦੇ ਕੋਲੋਂ। ਤੇ ਜੇ ਕੋਈ ਹੈਗਾ ਬਾਈ ਜਿਹੜਾ ਬੰਦਾ ਬੀਟਾਂ ਬਣਾਉਂਦਾ ਹੋਵੇ ਤੇ ਗਾਣੇ ਰਿਕਾਰਡ ਕਰਾਉਂਦਾ ਹੋਵੇ, ਸਾਡੇ ਨਾਲ ਕੰਟੈਕਟ ਕਰੇ, ਅਸੀਂ ਇਹਨਾਂ ਦੋਨਾਂ ਦਾ ਗਾਣਾ ਕਰਾਉਣਾ ਯਾਰ ਇੱਕ। ਇਹ ਇੱਛਾ ਇਹਨਾਂ ਦੀ ਵੀ ਇੰਨੇ ਵੱਡੇ ਹੋ ਗਏ, ਕਲਾਕਾਰੀ 'ਚ ਪੈ ਗਏ ਸੀ, ਪਰ ਘਰ ਦੀਆਂ ਮਜਬੂਰੀਆਂ ਕਾਰਨ ਨਹੀਂ ਅੱਗੇ ਜਾ ਸਕੇ। ਹੁਣ ਇਹਨਾਂ ਦਾ ਗਾਣਾ ਰਿਕਾਰਡ ਕਰਾਉਣਾ। ਕਿਉਂ ਜੀ, ਹੈਗੀ ਹੈ ਨਾ ਗੱਲ ਇਹ?
ਹਾਂਜੀ ਹੈਗੀ ਹੈ।
ਠੀਕ ਹੈ, ਠੀਕ ਹੈ, ਓਕੇ ਜਮਾ ਓਕੇ
ਹਾਂ,
ਬਿਲਕੁਲ ਸੱਚੀ ਹੈ ਗੱਲ।
ਆ,
ਬਾਕੀ ਨਾਲੇ ਜਮਾ ਅਨਪੜ੍ਹ ਬੰਦੇ ਨੇ, ਇਹਨਾਂ ਨੂੰ ਕੋਈ ਆਉ ਨਹੀਂ
ਜਮਾ
ਅਨਪੜ੍ਹ ਬੰਦੇ ਆ,
ਹੈਗਾ।
ਅਨਪੜ੍ਹ ਹੈ।
ਗਰੀਬੀ ਹੈ ਚਾਰ।
ਜਿਹੜਾ ਵੀ ਬੰਦਾ, ਮੇਰੀ ਗੱਲ ਸੁਣੋ, ਤੁਸੀਂ ਬਥੇਰੇ ਲੱਚਰ ਗੀਤਾਂ ਨੂੰ ਸਪੋਰਟ ਕਰਦੇ ਨੇ, ਲੱਚਰ ਬੰਦਿਆਂ ਨੂੰ ਜਿਹੜੇ ਗਾਲਾਂ ਕੱਢਦੇ ਉਹਨਾਂ ਨੂੰ ਸਪੋਰਟ ਕਰਦੇ ਨੇ।
ਹਾਂ,
ਜਿਹੜਾ ਪੁਰਾਣੇ ਬਜ਼ੁਰਗਾਂ ਦਾ ਅਸਲੀ ਇਤਿਹਾਸ ਹੈ ਜਾਂ ਪੁਰਾਣੀਆਂ ਗੱਲਾਂ ਨੇ, ਉਹ ਸੋਥੋਂ ਸੁਣਨ ਨੂੰ ਮਿਲਣਗੀਆਂ।
ਕਰਦੇ ਨੇ। ਹਾਂ, ਹੂੰ,
ਜਿਹੜਾ ਬੰਦਾ ਵੀ ਸਪੋਰਟ ਕਰਨਾ ਚਾਹੁੰਦਾ, ਸਾਡੇ ਨਾਲ ਮੈਸੇਜ ਕਰ ਲਓ, ਆਪਾਂ ਇਹਨਾਂ ਦਾ ਗਾਣਾ ਜ਼ਰੂਰ ਰਿਕਾਰਡ ਕਰਾਉਣਾ।
ਇਹ ਕਹੀ।
ਧੰਨਵਾਦ ਜੀ।
ਚਲ
ਚਲੋ
ਪਾਣੀ ਦਾ ਲੈ ਆਈ ਤੂੰ ਵੀ ਢੋਲਾ ਭਰ ਕੇ ਲੈ ਆਉਂਗਾ, ਪਾਣੀ ਦਾ ਲੈ ਆਈ ਤੂੰ ਵੀ ਢੋਲਾ ਭਰ ਕੇ ਲੈ ਆਉਂਗਾ। ਸਾਤੋਂ ਪਰਾਂ ਨੂੰ ਤੂੰ ਰਹੇ ਟਲ ਕੇ ਹੁਣ ਜਾਊਂਗਾ, ਸਾਤੋਂ ਪਰਾਂ ਤੂੰ ਰਹੀ ਟਲ ਕੇ ਹੁਣ ਜਾਊਂਗਾ। ਗੱਲ ਮੇਰੀ ਮੰਨ ਤੁੰਨੇ ਫੜ ਲੈ ਤੂੰ ਕੰਨ, ਗੱਲ ਮੇਰੀ ਮੰਨ ਤੁੰਨੇ ਫੜ ਲੈ ਤੂੰ ਕੰਨ, ਵੇ ਤੂੰ ਕੰਮ ਦਾ ਡੱਕਾ ਨਾ ਤੋੜੇ। ਪਾਣੀ ਵਿੱਚ ਹੌਂਕ ਮਾਰਦੀ ਜਿਹਦੇ ਕੋਲ ਮਿਲ ਜਾਂਦੀ ਉਹੀ ਮੋੜੇ, ਪਾਣੀ ਵਿੱਚ ਹੌਂਕ ਮਾਰਦੀ ਜਿਹਦੇ ਕੋਲ ਮਿਲ ਜਾਂਦੀ ਉਹੀ ਮੋੜੇ। ਚੱਲ ਬਸ ਆ ਇੱਕ ਟੱਪਾ ਭਰ ਲੈ ਆਪਾਂ। ਇੰਨਾ ਟੱਕਰੀ ਜਾਵੇਂ ਤੂੰ ਹੋਇਆ ਫਿਰੇ ਸਦਾਈ ਵੇ, ਕਾਹਤੋਂ ਇੰਨਾ ਟੱਕਰੀ ਜਾਵੇਂ ਤੂੰ ਹੋਇਆ ਫਿਰੇ ਸਦਾਈ ਵੇ। ਬੰਬੂ ਜਦੋਂ ਕੰਮ ਤੇ ਆਇਆ ਉਹਨੇ ਪਿੱਗ ਦਾਰੂ ਤੇ ਲਾਇਆ, ਬੰਬੂ ਜਦੋਂ ਕੰਮ ਤੇ ਆਇਆ ਉਹਨੇ ਪਿੱਗ ਦਾਰੂ ਦਾ ਲਾਇਆ। ਦੇਖ ਕੇ ਮਨ ਮੇਰਾ ਘਬਰਾਇਆ, ਨਾਗਲ ਗਈ ਟਕਾਈ ਵੇ, ਨਾਗਲ ਗਈ ਟਕਾਈ ਵੇ। ਕਾਹਤੋਂ ਇੰਨਾ ਟੱਕਰੀ ਜਾਵੇਂ ਤੂੰ ਹੋਇਆ ਫਿਰੇ ਸਦਾਈ ਵੇ, ਕਾਹਤੋਂ ਇੰਨਾ ਟੱਕਰੀ ਜਾਵੇਂ ਤੂੰ ਹੋਇਆ ਫਿਰੇ ਸਦਾਈ ਵੇ। ਗੀਤ ਨਾਲ ਦੀ ਨਾਲ ਇੱਕ ਦਿਨ ਪਾਸੋਂ ਤੇ ਪਾਲਾ ਪਾਣੀ ਲੈ ਗਏ, ਕਹਿੰਦੀ ਮੇਰਾ ਗੀਤ ਜੋੜ।
ਚਲੋ ਵੀ।
ਮੈਂ ਕਿਹਾ ਲੀਲਾ ਤੇ ਪਾਲਾ ਪਾਸੋ, ਲੀਲਾ ਤੇ ਪਾਲਾ ਪਾਸੋ ਪਾਣੀ ਲੈ ਆਉਂਦੇ ਸੀ, ਰਾਹ ਦੇ ਵਿੱਚ ਖੜ ਗਈ ਰੇੜੀ ਧੱਕਾ ਜਾ ਲਾਉਂਦੇ ਸੀ, ਰਾਹ ਦੇ ਵਿੱਚ ਖੜ ਗਈ ਰੇੜੀ ਧੱਕਾ ਜਾ ਲਾਉਂਦੇ ਸੀ।
ਆ ਜਾ ਬੈਠੋ ਨਾਲ ਹੀ।
ਇਹਨਾਂ ਦੇ ਸੰਨ ਵਿਚਾਲੇ ਕਿੱਥੇ ਮੈਂ ਅੜ ਗਈ ਵੇ, ਪਤਾ ਨਹੀਂ ਕੀ ਹੋ ਗਿਆ, ਖੱਲੀ ਜੀ ਚੜ ਗਈ ਵੇ, ਪਤਾ ਨਹੀਂ ਕੀ ਹੋ ਗਿਆ, ਖੱਲੀ ਜੀ ਚੜ ਗਈ ਵੇ, ਪਤਾ ਨਹੀਂ ਕੀ ਹੋ ਗਿਆ।
ਹੂੰ ਹੂੰ।
ਗੱਡੀ ਤੇ ਜਾਣਗੇ ਤਾਂ ਗੱਡੀ ਤੇ ਜਾਵਾਂਗੇ। ਹੂੰ।
ਲੈ।